ਹਾਂਜੀ ਸਾਰੇ ਜਿਹੜੇ ਅੱਜ ਦੋਸ਼ੀ ਫੜੇ ਨੇ ਇਹ ਕਿੱਥੋਂ ਕਿੱਥੋਂ ਦੇ ਨੇ ਤੇ ਇਹ ਕਿੰਨਾ ਕਿੰਨਾ ਕੋ ਜਿਹੜਾ ਚਿੱਟਾ ਫੜਿਆ ਗਿਆ ਇਹ ਕੱਲ ਈ ਸਈ ਸੌਨ ਸਿੰਘ ਥਾਣਾ ਕਮਾਨ ਵੱਲੋਂ ਇੰਦਰਾਨੀ ਨਾਕਾਬੰਦੀ ਗੁਰਪਾਲ ਸਿੰਘ ਗੋਰਾ ਪੁੱਤਰ ਮੋਹਨ ਸਿੰਘ ਵਾਸੀ ਪਕਤੂਪੁਰ ਤੇ ਗਰਮੀਤ ਸਿੰਘ ਪੁੱਤਰ ਜਨੈਲ ਸਿੰਘ ਵਾਸੀ ਭੂਮਾ ਥਾਣਾ ਕਮਾਨ ਪਾਸੋਂ 35 ਗ੍ਰਾਮ ਹੀਰਨ ਬਰਾਮਦ ਕਰਕੇ ਗੁਰਮੀਤ ਸਿੰਘ ਦੇ ਕੋਲ ਜਿਹੜੀ ਸੀ BMW ਗੱਡੀ ਸੀਗੀ 36800 ਰੁਪਿਆ ਡਰੱਗ ਮਨੀ ਬਰਾਮਦ ਹੋਈ ਆ ਨਾਲ ਤੇ ਆਖਰੀ ਦਰਜ ਕੀਤੀ ਗਈ ਆ ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾ ਰਿਹਾ ਇਹਨਾਂ ਦਾ ਰਿਮਾਂਡ ਹਾਰ ਕਰ ਕਾਂਸਲ ਕਰਕੇ ਇਹਨਾਂ ਦੇ ਫਾਰਮਰ ਨੈਟਵਰਕ ਦਾ ਜਿਹੜਾ ਪਤਾ ਲਗਾਇਆ ਜਾ ਰਿਹਾ ਜਿੱਥੋਂ ਇਹ ਲਿਆਉਂਦੇ ਨੇ ਉਹਨਾਂ ਦੋਸ਼ੀਆਂ ਨੂੰ ਵੀ ਇਹਨਾਂ ਦੀ ਪੁਸ਼ਟੀ ਤੇ ਇਹ ਸਰ ਜਿਹੜੇ ਨਾਮ ਕਰ ਕੀਤਾ ਜਾਵੇਗਾ ਜਿਹੜੇ ਦੋਵੇਂ ਦੋਸ਼ੀ ਫੜੇ ਇਹਨਾਂ ਦੇ ਬੈਕਗ੍ਰਾਉਂਡ ਕਿਦਾਂ ਦੀ ਇਹਨਾਂ ਦੇ ਪਹਿਲਾ ਮਾਮਲਾ ਲੱਜਾ ਜਿਹੜਾ ਭਗਤਪੁਰ ਵਾਲਾ ਗੁਰਮੀਤ ਸਿੰਘ ਆ ਇੱਥੇ ਪਹਿਲਾਂ ਵੀ ਚਾਰ ਮੁਕਦਰਮੇ ਦਰਜ ਨੇ ਐਕਸਾਈਜ ਕਰਦੇ ਤੇ ਇਹ ਮੁੜ ਕੇ ਆਪਣਾ ਜਦੋਂ ਕੁਛ ਨਹੀਂ ਸਖਤਾਈ ਕੀਤੀ ਤੇ ਆਪਣੇ ਪ੍ਰਵਾਸ ਸmedelੰਬਰ ਸਾਰੇ ਚਲਾ ਗਿਆ ਹੁਣ ਕਰੀਬ ਤਿੰਨ ਕਿ ਮਹੀਨੇ ਤੋਂ ਫੇਰ ਆਇਆ ਸੀਗਾ ਤੇ ਫੇਰ ਇਹਨੇ ਆ ਭੂਮੀ ਆਲੇ ਨਾਲ ਰਲ ਕੇ ਉਹਦਕੋ ਫੇਰ ਨੂੰ ਲਾ ਕੇ ਤੇ ਸੇਰ ਦਾ ਗਾੜੀ ਕੰਮ ਸ਼ੁਰੂ ਇਹਨੇ ਕਰ ਦਿੱਤਾ ਇਹ ਕਿੰਨੇ ਚਿਰ ਤੋਂ ਕੰਮ ਕਰਦਾ ਜੀ ਜੇ ਆ ਭਗਤਪੁਰ ਵਾਲੇ ਦੀ ਗੱਲ ਕਰੀ ਤੇ ਪਹਿਲਾਂ ਵੀ ਇਸ ਤੰਦੇ ਵਿੱਚ ਰਿਹਾ ਹੈ ਤਾਂ ਹੀ ਇੱਥੇ ਪਹਿਲਾਂ ਵੀ ਚਾਰ ਐਫਆਰ ਦਰਜ ਨੇ ਤੇ ਭੋਮੇ ਵਾਲੇ ਤੇ ਜਿਹੜੀ ਅਜੇ ਪਹਿਲੀ ਐਫਆਰ ਦਰਜ ਹੋਈ ਆ ਤੇ ਮੇਨ ਇਹ ਦੋਸ਼ੀ ਹੈਗਾ ਇਹਨੇ ਇਹਨੂੰ ਗਾਹ ਸਿੰਦੀ ਪਰਚੀਜ ਕਰਦਾ ਸੀ ਇਹ ਜਿਹੜੀ ਗੱਡੀ ਤੁਸੀਂ ਨਾ ਰਿਕਵਰ ਕੀਤੀ ਆ ਇਹ ਕਾਗਜ਼ ਇਹਨਾਂ ਦੇ ਨਾਂ ਤੇ ਆ ਜਾਏ ਚੋਰੀ ਦੀ ਹੈ ਇਹਦੀ ਤਤਕਸ਼ ਕਰ ਲਈ ਨਹੀਂ ਗੱਡੀ ਜਿਹੜੀ ਆ ਫੇਲਾ ਮੁੰਡੀ ਤਤਕਸ਼ਚੋਹਦੀ ਨੇ ਭੋਮੇ ਵਾਲੇ ਮੁੰਡੇ ਦੀ ਆ ਇਹ ਦਿੱਲੀ ਦਾ ਵੀ ਕੰਮ ਕਰਦਾ ਸੀਗਾ ਬਾਕੀ ਆਪਾਂ ਵੈਰੀਫਾਈ ਕਰ ਰਹੇ ਆ ਜੋ ਵੀ ਇਨਵੈਸਟੀਗੇਸ਼ਨ ਦੇ ਸਾਹਮਣੇ ਆਊਗਾ ਗੱਡੀ ਫੇਲਾ ਦੇ ਦੀ ਆ ਇਹਦਾ ਮਾਲਕ